ਤੇਰਾ ਦਾਦਾ ਕਹੇ ਅਜ਼ਾਦੀ, ਤੇਰਾ ਦਾਦਾ ਕਹੇ ਅਜ਼ਾਦੀ, ਸਾਡਾ ਹੱਲਾ ਕਹਿੰਦਾ ਏ। ਤੇਰਾ ਦਾਦਾ ਕਹੇ ਅਜ਼ਾਦੀ, ਸਾਡਾ ਹੱਲਾ ਕਹਿੰਦਾ ਏ। ਬਸ ਏਸੇ ਗੱਲ ਤੇ ਮਿੱਤਰਾ ਆਪਣਾ ਰੌਲਾ ਪੈਂਦਾ ਏ। ਬਸ ਏਸੇ ਗੱਲ ਤੇ ਮਿੱਤਰਾ ਆਪਣਾ ਰੌਲਾ ਪੈਂਦਾ ਏ। ਅਸੀਂ ਰੋਟੀ ਦੀ ਗੱਲ ਕਰੀਏ, ਤਗਮਾ ਮਿਲੇ ਗਦਾਰੀ ਦਾ। ਭੋਰਾ ਮੁੱਲ ਨਾ ਪੈਂਦਾ ਸਾਡੀ ਕਿਰਤ ਵਿਚਾਰੀ ਦਾ। ਸਾਡਾ ਦੁਸ਼ਮਣ ਡਾਇਰ ਆ, ਸਾਡਾ ਦੁਸ਼ਮਣ ਡਾਇਰ ਥੋਡੀ ਗੋਦ 'ਚ ਬਹਿੰਦਾ ਏ। ਬਸ ਏਸੇ ਗੱਲ ਤੇ ਮਿੱਤਰਾ ਆਪਣਾ ਰੌਲਾ ਪੈਂਦਾ ਏ। ਤੇਰਾ ਦਾਦਾ ਕਹੇ ਅਜ਼ਾਦੀ। ਥੋਡੀਆਂ ਹੁੰਦੀਆਂ ਸੈਰਾਂ, ਸਾਨੂੰ ਖਰਚੇ ਪੈਂਦੇ ਨੇ। ਆ ਥੋਨੂੰ ਬੁੱਕੇ ਮਿਲਦੇ, ਸਾਡੇ ਪਰਚੇ ਪੈਂਦੇ ਨੇ। ਜਦ ਥੋਡੇ ਕਿਲੇ ਉਸਰਦੇ, ਜਦ ਥੋਡੇ ਕਿਲੇ ਉਸਰਦੇ, ਸਾਡਾ ਝੁੱਗਾ ਢਹਿੰਦਾ ਏ। ਬਸ ਏਸੇ ਗੱਲ ਤੇ ਮਿੱਤਰਾ ਆਪਣਾ ਰੌਲਾ ਪੈਂਦਾ ਏ। ਤੇਰਾ ਦਾਦਾ ਕਹੇ ਅਜ਼ਾਦੀ। ਥੋਡੇ ਮਾਫੀਆਂ ਮੰਗ ਕੇ ਉਦੋਂ ਬੁੱਤਾ ਸਾਰ ਗਏ। ਸਾਡੇ ਭਗਤ ਸਰਾਭੇ ਵਰਗੇ ਦੇਖੋ ਜਾਨਾਂ ਵਾਰ ਗਏ। ਆ ਥੋਨੂੰ ਮਿਲਦੀ ਪੈਨਸ਼ਨ, ਆ ਥੋਨੂੰ ਮਿਲਦੀ ਪੈਨਸ਼ਨ, ਸਾਡੇ ਰੱਸਾ ਪੈਂਦਾ ਏ। ਬਸ ਏਸੇ ਗੱਲ ਤੇ ਮਿੱਤਰਾ ਆਪਣਾ ਰੌਲਾ ਪੈਂਦਾ ਏ। ਤੇਰਾ ਦਾਦਾ ਕਹੇ ਅਜ਼ਾਦੀ, ਤੇਰਾ ਦਾਦਾ ਕਹੇ ਅਜ਼ਾਦੀ, ਸਾਡਾ ਹੱਲਾ ਕਹਿੰਦਾ ਏ। ਬਸ ਏਸੇ ਗੱਲ ਤੇ ਮਿੱਤਰਾ ਆਪਣਾ ਰੌਲਾ ਪੈਂਦਾ ਏ। ਬਸ ਏਸੇ ਗੱਲ ਤੇ ਮਿੱਤਰਾ ਆਪਣਾ ਰੌਲਾ ਪੈਂਦਾ ਏ।